ਉਹ ਕੁਛ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਵੀ ਸੱਚਾਈ ਆ। ਉਹ ਵੀਡੀਓਜ਼ ਵੀ ਮੇਰੀਆਂ ਆ, ਉਹ ਵੀ ਸੱਚ ਆ। ਵੀਡੀਓਜ਼ ਮੇਰੀਆਂ Prab ਨਾਲ ਆ, ਉਹ ਵੀ ਸੱਚ। ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ। ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ। ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਉਹ ਤੇ ਉਹਦਾ ਫਰੈਂਡ ਇੰਦਰ। ਮੈਨੂੰ ਵੀਡੀਓਜ਼ ਉਦਣ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹਨੇ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ। ਥੋੜੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀਗੀ, ਜਿਹੜੇ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹ ਸਾਰਾ ਕੁਝ ਟਰੁੱਥ ਆ।
ਸਿੱਖਾਂ ਦੀ ਛਵੀ ਖਰਾਬ ਕਰਨ ਲੱਗਾ ਆ। ਉਹ ਕੁੜੀ ਆ ਜਿਹੜੀ Uppal farm ਵਾਲੀ, ਉਹ ਵੀਡੀਓ ਵਾਇਰਲ ਕਰਤੀ ਆ। ਕੀ ਕਸੂਰ ਸੀ ਉਹਦਾ? ਉਹਨੂੰ ਕੋਕ ਦੇ ਵਿੱਚ ਪਾ ਕੇ ਨੀਂਦ ਦੀਆਂ ਗੋਲੀਆਂ ਦੇ ਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Uppal farm ਵਾਲੀ ਕੁੜੀ ਦੀਆਂ ਵੀਡੀਓਜ਼ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਤੇ ਹਾਲ ਹੀ ਦੇ ਵਿੱਚ ਉਹਨਾਂ ਨੇ Interview ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਮੰਗੇਤਰ Prab ਦੀ ਸਾਰੀ ਸੱਚਾਈ ਦੱਸੀ ਅਤੇ ਸਿੱਧਾ ਸਿੱਧਾ ਖੁਲਾਸਾ ਕਰ ਦਿੱਤਾ ਕਿ ਜੋ ਵੀ Prab ਨੇ ਕੀਤਾ ਹੈ, ਜੋ ਵੀ ਇੰਟਰਨੈਟ ਤੇ ਚੱਲ ਰਿਹਾ ਹੈ, ਉਹ ਸਭ ਕੁਝ ਤਰੁੱਥ ਹੈ। ਅਤੇ ਇਹਨਾਂ ਨੇ ਕਾਫੀ ਵੱਡਾ ਖੁਲਾਸਾ ਕੀਤਾ ਕਿ ਉਹ ਮੁੰਡਾ ਇਹਨਾਂ ਨੂੰ ਬਲੈਕਮੇਲ ਕਰਦਾ ਸੀ ਅਤੇ ਫੋਟੋਜ਼ ਮੰਗਵਾਉਂਦਾ ਸੀ। ਤੇ ਮਿੱਤਰੋ, ਤੁਹਾਡਾ ਕੀ ਕਹਿਣਾ ਹੈ ਹੁਣ ਇਸ ਮੁੰਡੇ ਦੇ ਬਾਰੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਤੁਹਾਨੂੰ ਦੋਨਾਂ ਦੇ ਵਿੱਚੋਂ ਕੌਣ ਸੱਚਾ ਲੱਗਦਾ ਇਹ ਵੀ ਸਾਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ।